ਆਪਣੇ ਆਜ਼ਾਦ ਵਾਲੇ, ਇੱਧਰ ਆਪਣਾ ਬਾਈ ਗਿਆਨੀ। ਤੇ ਨਿਊਜ਼ੀਲੈਂਡ 'ਚ ਅੱਜ ਕੱਪ ਸੀ, ਆਪਾਂ ਜਿੱਤ ਗਏ, ਬਹੁਤ ਵਧੀਆ ਬਾਈ। ਆ ਆਪਣਾ ਭਰਾ ਪੁਲਸੀ ਆ ਬਾਈ, ਹਾਈ ਕਰਦੇ ਪੁਲਸੀ। ਇਹ ਹੈਲੋ ਆਈ ਸੀ।
ਸਾਡੀ ਭਾਦੜੇ ਸੋਨੀ ਦੀ ਸਨੀ ਖੜਕਾ ਦੜਕਾ ਹੋਣਾ ਚਾਹੀਦਾ। ਉਹ ਡੇਰਾ ਬਾਬਾ ਨਾਨਕ ਵਾਲਾ, ਉਹ ਉਹ ਖੜਕਾ ਦੜਕਾ, ਉਹ ਖੜਕਾ ਦੜਕਾ, ਉਹ ਖੜਕਾ ਦੜਕਾ, ਉਹ ਥਾਪੀ, ਉਹ ਥਾਪੀ, ਉਹ ਥਾਪੀ, ਉਹ ਮੇਲਾ।
ਓਏ ਸਨੀ ਤੇ ਸੋਨੀ, ਮੇਰਾ ਰੱਬਾ, ਸਨੀ ਤੇ ਸੋਨੀ, ਓਏ ਸਨੀ ਤੇ ਸੋਨੀ, ਉਹ ਮੇਲਾ ਨੱਚ ਉੱਠਿਆ, ਉਹ ਮੇਲਾ ਝੂਲਦਾ।
ਭਾਦੜੇ ਵਾਲਾ ਕਹਿੰਦੇ ਸੋਨੀ ਕਬੱਡੀ ਪਾ ਰਿਹਾ ਜ਼ਿਲ੍ਹੇ ਮਾਨਸੇ ਵਾਲਾ। ਇਹ ਕਹਿੰਦੇ ਹਾਕਮ ਵਾਲੀਏ ਜੱਗੂ ਦਾ ਯਾਰ ਆ, ਕਹਿੰਦੇ ਬਾਦੀਆਂ ਵਾਲਾ ਸੁੱਖ।
ਬਾਈ ਆ ਨਿੱਕਾ ਆਪਣਾ ਕਬੱਡੀ ਪਲੇਅਰ ਟੂਰਨਾਮੈਂਟ ਤੇ ਅੱਜ ਆਕਲੈਂਡ ਪਿੱਕ ਕਰਾ ਰਹੇ ਆ। ਦੇਖ ਬਾਈ ਸਾਰੇ ਬੰਦੇ ਇੱਧਰ ਬਾਈ ਹੋਰੀ ਖੜੇ ਆਗੇ ਤੇ ਬਹੁਤ ਵਧੀਆ ਮੈਚ ਚੱਲ ਰਿਹਾ ਅੱਜ ਤੇ ਵੈਦਰ ਬਹੁਤ ਵਧੀਆ ਹੈਗਾ। ਓਏ ਭਰਾ ਬਾਏ ਕਰ ਦੇ, ਬਾਏ ਕਰ ਦੇ ਯਾਰ, ਬਾਏ ਕਰ। ਆ ਦੇਖੋ ਬਾਈ ਬਹੁਤ ਵਧੀਆ ਮੈਚ ਹੋ ਰਿਹਾ, ਮੌਸਮ ਵੀ ਬਹੁਤ ਵਧੀਆ, ਬਹੁਤ ਤਕੜੇ ਮੈਚ ਹੋ ਰਹੇ ਹੈਗੇ ਅੱਜ। ਤੇ ਇੱਧਰ ਆਪਣੇ ਭਾਈ ਹੋਰੀ ਖੜੇ ਹੈਗੇ, ਬਾਏ ਕਰ ਦੋ ਬਾਈ ਸਾਰੇ। ਸੱਤੇ ਫਿਰੋਜ਼ਪੁਰੀ ਆ ਕਹਿੰਦੇ, ਇੱਧਰ ਨਿੱਕਾ ਨਦੋਰ ਐਨਕਾਂ ਲਾਈ ਫਿਰਦਾ ਬਾਈ।
ਉਹ ਥਾਪੀ ਕਹਿੰਦੇ ਕਈਆਂ ਦੇ ਸੁਪਨੇ ਦੇ ਵਿੱਚ ਆਉਂਦੀ ਹੈ। ਅਰਸ਼ਲਾਨ ਬੱਟੂ ਇਹ ਕਹਿੰਦੇ ਸੱਦੇ ਥਿਆੜੇ ਦਾ, ਯੂ ਐਸ ਏ ਵਾਲੇ ਦਾ ਚਹੇਤਾ, ਵਿੱਕੀ ਕੂਨਰ ਦਾ ਚਹੇਤਾ ਰੇਡਰ ਹੈ। ਆ ਕਹਿੰਦੇ ਭਾਦੜੇ ਵਾਲਾ ਸੋਨੀ, ਇਹਦੀ ਮਾਰਚ ਮਹੀਨੇ ਦੀ ਪਹਿਲਾਂ ਹੀ ਸਿਲੈਕਸ਼ਨ ਹੈ ਵੀ ਆਜ਼ਾਦ ਦੇ ਮੇਲੇ ਤੇ ਆਜ਼ਾਦ ਦੀ ਟੀਮ ਦੇ ਲਈ ਖੇਡੇਗਾ। ਆਓ ਸਾਹਮਣੇ ਪਾਈ ਹੋਈ ਕਬੱਡੀ ਦੇ ਦੇਖਾਂਗੇ ਕੀ ਗੱਲ ਬਣਦੀ ਆ। ਉਹ ਦੇਖਾਂਗੇ ਸੋਨੂ ਤੇ ਸੁੱਖਾ ਕਹਿੰਦੇ ਬਾਦੀਆਂ ਵਾਲਾ। ਆਓ ਥਾਪੀ ਵੱਜਦੀ, ਉਹ ਥਾਪੀ ਵੱਜਦੀ, ਉਹ ਤਾੜੀ ਬਾਰੇ ਕੀ ਖਿਆਲ ਆ ਹੈਮਿਲਟਨ ਵਾਲਿਓ? ਇਹਨੇ ਕਹਿੰਦੇ ਬਹਿਜਾ ਬਹਿਜਾ ਕਰਾਤੀ ਆ ਹੈਮਿਲਟਨ ਦੇ ਮੇਲੇ ਤੇ। ਅਰਸ਼ਲਾਨ ਬੱਟੂ ਨੰਬਰ ਲੈ ਕੇ ਵਾਪਸ ਆ। ਕਬੱਡੀ ਭਾਦੜੇ ਸੋਨੀ ਦੀ, ਸਨੀ ਖੜਕਾ ਦੜਕਾ ਹੋਣਾ ਚਾਹੀਦਾ।
ਸਨੀ ਤੇ ਸੋਨੀ, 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 ਓਏ ਸਨੀ ਤੇ ਸੋਨੀ, ਮੇਰਾ ਰੱਬਾ, ਸਨੀ ਤੇ ਸੋਨੀ, ਓਏ ਸਨੀ ਤੇ ਸੋਨੀ, ਉਹ ਮੇਲਾ ਨੱਚ ਉੱਠਿਆ, ਉਹ ਮੇਲਾ ਝੂਲਦਾ।
ਉਹ ਡੇਰਾ ਬਾਬਾ ਨਾਨਕ ਵਾਲਾ, ਉਹ ਉਹ ਖੜਕਾ ਦੜਕਾ, ਉਹ ਖੜਕਾ ਦੜਕਾ, ਉਹ ਖੜਕਾ ਦੜਕਾ, ਉਹ ਥਾਪੀ, ਉਹ ਥਾਪੀ, ਉਹ ਥਾਪੀ, ਉਹ ਮੇਲਾ। ਅੱਜ ਡਾਲਰ ਲਾਉਣੇ ਪੈਣੇ ਐ, ਫੇਰ ਕਬੱਡੀਆਂ ਪੈਣੀਆਂ। ਆਓ ਸਾਹਮਣੇ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਅੰਦਰ ਭਾਦੜੇ ਵਾਲਾ ਕਹਿੰਦੇ ਸੋਨੀ ਕਬੱਡੀ ਪਾ ਰਿਹਾ ਜ਼ਿਲ੍ਹੇ ਮਾਨਸੇ ਵਾਲਾ। ਇਹ ਕਹਿੰਦੇ ਹਾਕਮ ਵਾਲੀਏ ਜੱਗੂ ਦਾ ਯਾਰ ਆ, ਕਹਿੰਦੇ ਬਾਦੀਆਂ ਵਾਲਾ ਸੁੱਖਾ। ਉਹ ਕਹਿੰਦੇ ਬਾਹਲੀ ਭੈੜੀ ਕਰਦਾ ਰੇਡਰਾਂ ਨਾਲ, ਉਹ ਕਹਿੰਦੇ ਬਾਹਲੀ ਭੈੜੀ ਕਰਦਾ ਰੇਡਰਾਂ ਨਾਲ ਪਰ।
ਬਣਾਓ ਬਾਈ ਬਣਾਓ ਸਾਰੇ। ਆਇਆ ਆਪਣਾ ਸੁੱਖਾ ਭਾਈ। ਤੇ ਇੱਧਰ ਦੇਖੋ ਜੀ ਸਾਰੇ ਆਪਣੇ ਆਜ਼ਾਦ ਵਾਲੇ, ਇੱਧਰ ਆਪਣਾ ਬਾਈ ਗਿਆਨੀ ਤੇ ਇੰਦਰ ਤਲਵੰਡੀ, ਸਾਰੇ ਆਪਣੇ ਭਰਾ ਇੱਥੇ ਨਿਊਜ਼ੀਲੈਂਡ 'ਚ ਅੱਜ ਕੱਪ ਸੀ, ਆਪਾਂ ਜਿੱਤ ਗਏ, ਬਹੁਤ ਵਧੀਆ ਬਾਈ। ਆ ਆਪਣਾ ਭਰਾ ਪੁਲਸੀ ਆ ਬਾਈ, ਹਾਈ ਕਰਦੇ ਪੁਲਸੀ। ਇਹ hello I C you no.